ਮੈਂ ਪਹਿਲਾਂ ਤਾਂ ਪ੍ਰੈਸ ਚੈਨਲਾਂ ਦਾ ਧੰਨਵਾਦ ਕਰਦਾ ਕਿ ਜਿਹੜੇ ਅੱਜ ਗਿਆਨ ਸਿੰਘ ਹਾਈ ਸੈਕੰਡਰੀ ਸਕੂਲ, ਸ਼ਹੀਦ ਗਿਆਨ ਸਿੰਘ ਹਾਈ ਸੈਕੰਡਰੀ ਸਕੂਲ ਭੁੰਗਰਨੀ 'ਚ ਪਹੁੰਚੇ ਆ, ਕਿ ਜਿਹੜੀ ਸਾਡੀ ਆਵਾਜ਼ ਦੇਸ਼ਾਂ ਵਿਦੇਸ਼ਾਂ 'ਚ ਸਾਰੇ ਇਸ ਜਰੀਏ ਰਾਹ ਪਹੁੰਚਦੀ ਆ, ਕਿ ਜੋ ਕਿ ਸਾਡੇ ਕੋਲ ਮੈਂ ਸੁਰਜੀਤ ਸਿੰਘ, ਪ੍ਰਧਾਨ ਗੁਰਦੁਆਰਾ ਗੁਰੂ ਹਰਿਰਾਏ ਸਾਹਿਬ ਭੁੰਗਰਨੀ, ਜੋ ਸੱਤਵੀਂ ਪਾਤਸ਼ਾਹ ਜੀ ਦਾ ਛੋਹ ਪ੍ਰਾਪਤ ਸਥਾਨ ਹੈ। ਇਹ ਸਕੂਲ ਜਿਹੜਾ ਪਹਿਲਾਂ ਇਸੀ ਨਾਂ ਤੇ, ਗੁਰੂ ਹਰਿਰਾਏ ਸਾਹਿਬ ਜੀ ਦੇ ਨਾਂ ਤੇ ਇੱਥੇ ਆ ਕੇ ਬਣਿਆ ਸੀ, ਜਿਹਦੇ ਵਿੱਚ ਅੱਜ ਸਾਡੇ ਕੋਲ ਦਿਲਬਾਗ ਸਿੰਘ ਯੂਕੇ, ਜੋ ਕਿ ਸਾਡੇ ਹੀ ਨਗਰ ਦੇ ਦਿਲਬਾਗ ਸਿੰਘ ਜੀ ਹੈਗੇ, ਨਾਲ ਉਹਨਾਂ ਦੇ ਵੱਡੇ ਭਾਈ ਗੁਰਦੇਵ ਸਿੰਘ ਜੀ ਕਨੇਡਾ, ਕਿ ਜਿਹੜੇ ਇਸੀ ਸਕੂਲ ਦੇ ਵਿੱਚੋਂ ਪੜ੍ਹ ਕੇ ਬਹੁਤ ਉੱਚੇ ਅਹੁਦਿਆਂ ਤੇ ਗਏ ਆ, ਕਿ ਯੂਕੇ ਦੇ ਵਿੱਚ ਜਾ ਕੇ ਵੀ ਇਹਨੀਂ ਬਹੁਤ ਮੱਲਾਂ ਮਾਰੀਆਂ। ਕਿ ਮੈਂ ਇਹਨਾਂ ਦਾ ਅੱਜ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ ਕਿ ਜੋ ਕਿ ਆਪਣੀ ਮਿੱਟੀ ਨੂੰ ਯਾਦ ਕਰਦੇ ਹੋਏ ਇਸ ਸਥਾਨ ਤੇ ਦੁਬਾਰਾ ਪਹੁੰਚੇ ਆ, ਇਸ ਸਕੂਲ 'ਚ ਪਹੁੰਚੇ ਆ, ਕਿ ਉਹਨੇ ਅੱਜ ਟੀਵੀ ਚੈਨਲ ਦੇ ਮਾਧਿਅਮ ਰਾਹੀਂ ਵੀ ਦੱਸਿਆ ਕਿ ਮੈਂ ਇਸ ਸਕੂਲ ਦੇ ਵਿੱਚੋਂ ਪੜ੍ਹ ਕੇ ਕਿੱਥੇ ਤੱਕ ਪਹੁੰਚੇ ਆ। ਉਹਨਾਂ ਟੀਚਰਾਂ ਦਾ ਵੀ ਧੰਨਵਾਦ ਕੀਤਾ। ਅੱਜ ਉਹਨੇ ਇਹ ਵਾਅਦਾ ਕੀਤਾ ਪ੍ਰਿੰਸੀਪਲ ਸਾਹਿਬ ਨਾਲ, ਗੁਰਪ੍ਰੀਤ ਸਿੰਘ ਜੀ ਨਾਲ, ਕਿ ਅਸੀਂ ਸੱਤ ਬੱਚੇ, ਛੇ ਜਾਂ ਸੱਤ ਬੱਚੇ ਜਿਹੜੇ ਪੜ੍ਹਨ ਵਾਲੇ ਆ, ਕੋਈ ਗਰੀਬ ਜਾਂ ਘਰੋਂ ਹਾਲਤ ਖਰਾਬ ਮਾੜੀ ਆ, ਨਹੀਂ ਪੜ੍ਹਾ ਸਕਦੇ ਪਰਿਵਾਰ, ਕਿ ਉਹ ਪੜ੍ਹਨ ਵਾਸਤੇ ਹੁਸ਼ਿਆਰ ਆ ਬੱਚੇ, ਪੜ੍ਹਨ ਯੋਗ ਹੈ, ਤੇ ਅਸੀਂ ਉਹਨਾਂ ਨੂੰ ਅਡਾਪਟ ਕਰਕੇ ਅਸੀਂ ਉਹਨਾਂ ਨੂੰ ਪੜ੍ਹਾਈ ਵਾਸਤੇ, ਐਜੂਕੇਸ਼ਨ ਲਈ ਵੱਧ ਤੋਂ ਵੱਧ ਜਿੰਨਾ ਵੀ ਉਹਨਾਂ ਨੇ ਪੜ੍ਹਨਾ, ਉਹਨਾਂ ਨੂੰ ਪੈਸਾ ਅਸੀਂ ਦੇਵਾਂਗੇ। ਅਸੀਂ ਇਹਨਾਂ ਦਾ
ਸੰਸਥਾ ਚਲਾ ਰਹੇ ਹੋ, ਤੁਹਾਡੀ ਸੰਸਥਾ ਕੀ ਕੀ ਕਾਰਜ ਕਰ ਰਹੀ ਹੈ?
ਸਾਡੀ ਸੰਸਥਾ ਜੋ ਡਾਕਟਰ ਹਰਦੇਵ ਸਿੰਘ ਪ੍ਰਹਾਰ, ਮਾਤਾ ਅਮਰ ਕੌਰ ਚਰਨ ਕੌਰ ਚੈਰੀਟੇਬਲ ਸੁਸਾਇਟੀ ਅਸੀਂ ਚਲਾ ਰਹੇ ਹਾਂ 2004 ਤੋਂ। ਉਹਦੇ ਵਿੱਚ ਸਾਡੀ ਸੁਸਾਇਟੀ ਨੇ ਬਹੁਤ ਵਧੀਆ ਕੰਮ ਕੀਤੇ ਆ ਕਿ ਜੋ ਨਗਰ ਭੁੰਗਰਨੀ ਦੇ ਵਿੱਚ ਪਹਿਲਾਂ ਤਾਂ ਮੈਚਿੰਗ ਗ੍ਰਾਂਟ ਦੇ ਨਾਲ ਸੀਵਰੇਜ ਪਾਇਆ 2 ਕਰੋੜ 42 ਲੱਖ ਦੀ ਲਾਗਤ ਨਾਲ। ਉਸ ਤੋਂ ਬਾਅਦ ਸਟਰੀਟ ਲਾਈਟ ਲਗਾਈਆਂ ਤਕਰੀਬਨ 125 ਲਾਈਟ। ਉਸ ਤੋਂ ਉਪਰੰਤ ਜੋ ਕਿ ਇੱਕ ਨਗਰ ਦੇ ਵਿੱਚ ਡਿਸਪੈਂਸਰੀ ਬਣਾਈ, ਜਿਹਦੇ ਵਿੱਚ 22 ਲੱਖ ਰੁਪਈਆ ਲਾ ਕੇ ਉਹਨੂੰ ਡਿਸਪੈਂਸਰੀ ਤਿਆਰ ਕੀਤੀ। ਹੋਰ ਵੀ ਸਕੂਲ ਦੇ ਵਿੱਚ ਬੜੇ ਕਾਰਜ ਕੀਤੇ, ਜਾਂ ਜਿੱਥੇ ਅੱਜ ਅਸੀਂ ਬੈਠੇ ਹਾਂ, ਇਹ ਆਫਿਸ ਵੀ ਸਾਡੀ ਸੁਸਾਇਟੀ ਨੇ ਤਿਆਰ ਕਰਕੇ ਦਿੱਤਾ, ਜਿੱਥੇ ਇੱਕ ਨਾਲ ਇਹਦੇ ਲੜਕੀਆਂ ਵਾਸਤੇ ਟਾਇਲਟ ਬਲਾਕ ਬਣਾ ਕੇ ਦਿੱਤਾ। ਔਰ ਇੱਕ ਇਸ ਦੇ ਫਰੰਟ ਤੇ ਤੁਸੀਂ ਦੇਖੀ ਹੋਣੀ ਹੈ ਕਿ ਸੜਕ ਜਿਹੜੀ ਕਿ ਸੰਨ 1947 ਤੋਂ ਲੈ ਕੇ ਜਦ ਦੇ ਸਕੂਲ, ਪ੍ਰਾਇਮਰੀ ਸਕੂਲ, ਹਾਈ ਸਕੂਲ ਬਣਿਆ, ਕਿ ਉਹਨੂੰ ਸੜਕ ਪੱਕੀ ਨਹੀਂ ਸੀ ਪ੍ਰਾਇਮਰੀ ਸਕੂਲ ਨੂੰ। ਉਹ ਵੀ ਅੱਜ ਸੜਕ ਤਿਆਰ ਕਰਕੇ ਬਣਾ ਕੇ ਦਿੱਤੀ ਸੁਸਾਇਟੀ ਨੇ, ਜਿਹਦੇ ਵਿੱਚ ਥੋੜ੍ਹਾ ਜਿਹਾ ਸਹਿਯੋਗ ਸਾਨੂੰ ਪੰਚਾਇਤ ਵੱਲੋਂ BDO ਸਾਹਿਬ ਨੇ ਬਲਾਕ ਸਾਨੂੰ ਦਿੱਤੇ, ਬਾਕੀ ਸਾਰਾ ਅਸੀਂ ਕਾਰਜ ਕੀਤਾ। ਤੇ ਜੋ ਨਾਲ ਹੀ ਇਹਦੇ ਪ੍ਰਾਇਮਰੀ ਸਕੂਲ ਹੈ, ਉਹਦੇ ਵਿੱਚ ਵੀ ਤਕਰੀਬਨ 9 ਲੱਖ ਦਾ ਜੋ ਕਿ ਕਮਰੇ, ਤਿੰਨ ਕਮਰੇ ਬਣਾਏ ਆ NRI ਦੀ ਥੋੜ੍ਹੀ ਮਦਦ ਦੇ ਨਾਲ। ਬਾਕੀ ਜੋ ਸਾਡੀ ਸੁਸਾਇਟੀ ਹੁਣ ਉਹ ਕੰਮ ਕਰ ਰਹੀ ਆ, ਉਹਦੇ ਵਿੱਚ ਮਿੱਟੀ ਪਾ ਕੇ ਬਹੁਤ ਨੀਵਾਂ ਹੋ ਗਿਆ ਸੀ, ਬਹੁਤ ਪੁਰਾਣੀ ਬਿਲਡਿੰਗ ਸੀ, ਉਹਦੇ ਵਿੱਚ ਉਹ ਤਕਰੀਬਨ 9 ਲੱਖ ਰੁਪਈਏ ਦਾ ਖਰਚਾ ਉਹ ਕਰਕੇ ਇੰਟਰਲੌਕ ਲਾ ਕੇ ਉਹਨੂੰ ਤਿਆਰ ਕੀਤਾ। ਹੁਣ ਰੰਗ ਵਗੈਰਾ ਉਹਨੂੰ ਹੋਣਾ ਆ, ਹੋ ਕੇ ਤਾਂ ਅਸੀਂ ਉਹਨੂੰ ਵੀ ਹੈਂਡਓਵਰ ਕਰਾਂਗੇ। ਮੈਂ ਧੰਨਵਾਦ ਕਰਦਾ ਸਾਰੇ ਡਾਕਟਰ ਹਰਦੇਵ ਸਿੰਘ ਪ੍ਰਹਾਰ ਦਾ ਕਿ ਜਿਨ੍ਹਾਂ ਨੇ ਇੰਨੀ ਸਾਨੂੰ ਮਾਇਆ ਦਿੱਤੀ ਆ, ਆਪਣੇ ਦਸਵੰਧ ਕੱਢ ਕੇ। ਉਹ ਸਾਰਾ ਹੀ, ਲੋਕ ਤਾਂ ਦਸਵੰਧ ਕੱਢਦੇ ਆ ਕਿ ਉਹ ਦਸਵੰਧ ਕੋਲ ਰੱਖਦੇ, ਬਾਕੀ ਪੈਸਾ ਸਾਰਾ ਹੀ ਇਹਨਾਂ ਕਾਰਜਾਂ ਤੇ ਲਾ ਰਹੇ ਆ। ਬਾਕੀ ਜਿਸ ਤਰ੍ਹਾਂ ਕਿ ਸਾਡੇ ਕੋਲ ਹੁਣ ਬੱਚੇ ਪੜ੍ਹ ਰਹੇ ਆ, ਤਕਰੀਬਨ 150 ਬੱਚਾ ਸਾਡੇ ਕੋਲ ਪੜ੍ਹਦਾ, ਜਿਹਦੇ ਵਿੱਚੋਂ ਇੱਕ ਕੁੜੀ ਸਾਡੇ ਹੀ ਨਗਰ ਦੀ ਲਾਅ ਕਰ ਰਹੀ ਆ, ਉਹਦੀ ਫੀਸਾਂ ਵੀ ਦੇ ਰਹੇ ਆ, ਔਰ ਕੋਈ ਨਰਸਿੰਗ ਕਰ ਰਹੇ ਆ। ਸਾਰੇ ਹੀ ਉਹਨਾਂ ਦੀ ਬਦੌਲਤ ਅਸੀਂ ਤਾਂ ਸੇਵਾਦਾਰ ਆ। ਮੈਂ ਆ, ਸਰਦਾਰ ਜਗਤਾਰ ਸਿੰਘ ਜੀ ਆ ਮੇਰੇ ਨਾਲ, ਪਰਮਿੰਦਰ ਸਿੰਘ ਜੀ ਪੋਸੀ ਜੋ ਸਾਡੇ ਮੈਂਬਰ ਸਾਹਿਬਾਨ ਆ, ਤੇ ਜਸਵੀਰ ਸਿੰਘ ਜੀ ਮਨਹਾਸ, ਉਹ ਪ੍ਰੈਜ਼ੀਡੈਂਟ ਹੈ ਇਸ ਸੁਸਾਇਟੀ ਦੇ, ਉਹਨਾਂ ਦੇ ਨਾਲ ਉਹਨਾਂ ਦੇ ਬ੍ਰਦਰ ਪਰਮਜੀਤ ਸਿੰਘ ਜੀ, ਸਤਵੰਤ ਸਿੰਘ ਜੀ, ਸਤਨਾਮ ਸਿੰਘ ਜੀ ਸੱਤਾ, ਸਾਡੀ ਸਾਰੀ ਟੀਮ ਆ, ਵਧੀਆ ਕੰਮ ਕਰ ਰਹੀ ਆ। ਤੇ ਜੋ ਕਿ ਹੁਣੇ ਹੀ ਸਿਆਲ ਦੇ ਮੌਸਮ ਵਿੱਚ 14 ਸਕੂਲਾਂ ਦੇ ਵਿੱਚ ਵਰਦੀਆਂ ਦਿੱਤੀਆਂ ਗਈਆਂ ਬੱਚਿਆਂ ਨੂੰ, ਕਿ ਠੰਡ ਜ਼ਿਆਦਾ ਆ, ਇਸ ਕਰਕੇ ਜਿਹੜੀ ਗੌਰਮੈਂਟ ਵੱਲੋਂ ਵਰਦੀ ਆਉਂਦੀ ਆ, ਉਹ ਥੋੜ੍ਹੀ ਇੰਨੀ ਵਧੀਆ ਨਹੀਂ ਸੀਗੀ, ਇਸ ਕਰਕੇ ਉਹਨਾਂ ਨੂੰ ਗਰਮ ਵਰਦੀਆਂ ਸਾਰੇ ਸਕੂਲਾਂ ਨੂੰ ਦਿੱਤੀਆਂ ਗਈਆਂ। ਤੇ ਮੈਂ ਤੁਹਾਡਾ ਇੱਥੇ ਪਹੁੰਚਣ ਤੇ ਸਾਰੇ ਮੀਡੀਆ ਦਾ, ਸਰਦਾਰ ਗੁਰਦੇਵ ਸਿੰਘ ਜੀ ਜੋ ਕੈਨੇਡਾ ਤੋਂ ਆਏ ਆ, ਸਰਦਾਰ ਦਿਲਬਾਗ ਸਿੰਘ ਜੀ ਮੇਰੇ ਕੋਲ ਬੈਠੇ ਆ, ਇਹਨਾਂ ਦਾ ਇੱਥੇ ਪਹੁੰਚਣ ਤੇ, ਸਰਦਾਰ ਜਗਤਾਰ ਸਿੰਘ ਦਾ, ਸਾਰਿਆਂ ਦਾ, ਪ੍ਰਿੰਸੀਪਲ ਸਾਹਿਬ ਦਾ, ਪੂਰੇ ਸਕੂਲ ਦੇ ਸਟਾਫ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼ਹੀਦ ਗਿਆਨ ਸਿੰਘ ਸੀਨੀਅਰ ਸੈਕੰਡਰੀ ਸਕੂਲ ਭੁੰਗਰਨੀ ਦੇ ਵਿੱਚ ਬੈਠੇ ਹਾਂ ਔਰ ਉਸ ਦਫ਼ਤਰ 'ਚ ਬੈਠੇ ਹਾਂ ਜਿਹੜਾ ਦਫ਼ਤਰ ਅਮਰ ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ ਨੇ ਇਸ ਸਕੂਲ ਨੂੰ ਨਵੇਂ ਆਧੁਨਿਕ ਤਰ੍ਹਾਂ ਬਣਾ ਕੇ ਤੇ ਜਿਹੜਾ ਇਹਨਾਂ ਨੂੰ ਸਪੁਰਦ ਕੀਤਾ ਸੀ, ਉਸ ਦਫ਼ਤਰ 'ਚ ਬੈਠੇ ਹਾਂ। ਅੱਜ ਸਾਡੇ ਨਾਲ ਯੂਕੇ ਤੋਂ ਸਰਦਾਰ ਦਿਲਬਾਗ ਸਿੰਘ ਜੀ ਬੋਲਾ, ਜੋ ਯੂਕੇ ਦੇ ਵਿੱਚ ਸੁਪਰੀਮ ਸਿੱਖ ਕੌਂਸਲ, ਆਤਮ ਪ੍ਰਗਾਸ ਤੇ ਖਾਲਸਾ ਸੇਵਾਦਾਰ ਗਰੁੱਪ ਦੇ ਜਿਹੜੇ ਉਹਦੇ ਆਗੂ ਵੀ ਨੇ ਤੇ ਉੱਥੇ ਸੇਵਾ ਵੀ ਕਰ ਰਹੇ ਨੇ। ਤੇ ਅੱਜ ਇਹ ਸਕੂਲ ਦੇ ਵਿੱਚ ਇਹ ਸਾਡੇ ਨਾਲ ਉਹਨਾਂ ਦੇ ਵੱਡੇ ਭਾਈ ਸਰਦਾਰ ਗੁਰਦੇਵ ਸਿੰਘ ਜੀ ਬੋਲਾ, ਜੋ ਕੈਨੇਡਾ ਤੋਂ, ਉਹ ਵੀ ਵੈਲਫੇਅਰ ਦੇ ਕੰਮ ਕੈਨੇਡਾ ਵਿੱਚ ਕਰਦੇ ਨੇ, ਜੋ ਬਰੈਂਪਟਨ 'ਚ ਰਹਿੰਦੇ ਆ। ਔਰ ਅੱਜ ਸਾਡਾ ਜ਼ਿਕਰ ਜਿਹੜਾ ਹੋਇਆ ਸੀ ਉਹ ਪ੍ਰਿੰਸੀਪਲ ਸਾਹਿਬ ਤੋਂ ਚੱਲਿਆ ਸੀ ਤੇ ਜਦੋਂ ਮੈਂ ਇਹ ਸਕੂਲ ਦੇ ਪ੍ਰਿੰਸੀਪਲ ਸਾਹਿਬ ਦੀ ਗੱਲ ਕੀਤੀ ਪਈ ਉਹ ਬਾਈ ਬਰਥ ਬਲਾਈਂਡ ਨੇ, ਤੇ ਉਹ ਬਹੁਤ ਹੀ ਇਸ ਗੱਲ 'ਚ ਹੈਰਾਨ ਹੋਏ ਕਿ ਉਹ ਬਲਾਈਂਡ ਹੋਣ ਦੇ ਨਾਤੇ ਉਹ ਕਿਵੇਂ ਸਕੂਲ ਚਲਾ ਰਹੇ ਆ। ਉਹਨਾਂ ਦੇ ਮਨ 'ਚ ਆਇਆ ਵੀ ਅਸੀਂ ਉਹਨਾਂ ਦੇ ਦਰਸ਼ਨ ਜ਼ਰੂਰ ਕਰਨੇ ਆ, ਭਾਵੇਂ ਕਿ ਉਹਨਾਂ ਨੇ ਸਵੇਰੇ ਯੂਕੇ ਵਾਪਸ ਚਲੇ ਜਾਣਾ, ਪਰ ਅੱਜ ਬਹੁਤ ਕੀਮਤੀ ਸਮਾਂ ਕੱਢ ਕੇ ਉਹ ਆਪਣਾ ਸਾਡੇ ਕੋਲ ਆਏ ਨੇ। ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਆਪਣੀ ਸੰਸਥਾ ਅਮਰ ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਆ, ਜੀ ਆਇਆਂ ਕਹਿੰਦੇ ਆ। ਪ੍ਰਿੰਸੀਪਲ ਸਾਹਿਬ ਉਹਨਾਂ ਨੇ ਆਪਣੇ ਜੀਵਨ ਬਾਰੇ ਸਾਰਾ ਦੱਸਿਆ ਤੇ ਅਸੀਂ ਵੀ ਇਹ ਸਰਦਾਰ ਦਿਲਬਾਗ ਸਿੰਘ ਜੀ ਬੋਲਾ ਸਾਹਿਬ, ਇਹ ਵੀ ਇਸ ਸਕੂਲ ਦੇ ਵਿੱਚੋਂ ਪੜ੍ਹ ਕੇ ਔਰ ਸਭ ਤੋਂ ਪਹਿਲੇ ਉਹ ਸ਼ਖਸ ਨੇ ਜਿਹੜੇ ਪੰਜਾਬ ਦੇ ਵਿੱਚੋਂ ਸਰਕਾਰੀ ਖਰਚੇ ਤੇ ਫਸਟ ਆਉਣ ਦੇ ਉੱਤੇ ਜੇਹੜੇ ਰਸ਼ੀਆ ਦੇ ਵਿੱਚ ਪੜ੍ਹਨ ਗਏ। ਇਹ ਸਾਡੇ ਪਿੰਡ ਨੂੰ ਬਹੁਤ ਉਸ ਸਮੇਂ ਦਾ ਮਾਣ ਹੈ। ਇਹ ਗੱਲਾਂ 75, 76 ਦੀਆਂ ਸ਼ਾਇਦ ਹੋਣਗੀਆਂ ਤੇ ਜਦੋਂ ਇਹ ਗਏ, ਸਾਨੂੰ ਬਹੁਤ ਮਾਣ ਹੈ ਇਸ ਗੱਲ ਦਾ ਕਿ ਇਹ ਰਸ਼ੀਆ 'ਚ ਪੜ੍ਹ ਕੇ ਆਏ ਔਰ ਅੱਜ ਉਹ ਉਸ ਆਪਣੀ ਮਿੱਟੀ ਨਾਲ ਫੇਰ ਜੁੜੇ ਨੇ। ਜਿਸ ਸਕੂਲ ਦੇ ਵਿੱਚੋਂ ਪੜ੍ਹ ਕੇ ਗਏ ਸੀ, ਉਸੇ ਮਿੱਟੀ ਨਾਲ ਅੱਜ ਫੇਰ ਜੁੜੇ ਨੇ ਔਰ ਬੜਾ ਉਹਨਾਂ ਨੇ ਮਾਣ ਮਹਿਸੂਸ ਕੀਤਾ ਤੇ ਨਾਲ ਪ੍ਰਿੰਸੀਪਲ ਸਾਹਿਬ ਦੇ ਦਰਸ਼ਨ ਕੀਤੇ ਤੇ ਨਾਲ ਪ੍ਰਿੰਸੀਪਲ ਸਾਹਿਬ ਨੇ ਇਹ ਵੀ ਦੱਸਿਆ ਕਿ ਆਪਣੇ ਪੜ੍ਹਾਉਣ ਦਾ ਢੰਗ ਵੀ ਉਹਨਾਂ ਨੇ ਉਹਨਾਂ ਨੂੰ ਦੱਸਿਆ, ਜੋ ਬੜਾ ਹੈਰਾਨੀਜਨਕ ਆ ਔਰ ਐਡੀ ਵੱਡੀ ਉਪਲਬਧੀ ਆ ਉਹਨਾਂ ਦੀ ਅੱਜ ਇੱਥੇ। ਸੋ ਜਿਹੜੇ ਪ੍ਰਿੰਸੀਪਲ ਸਾਹਿਬ ਗੁਰਪ੍ਰੀਤ ਸਿੰਘ, ਉਹਨਾਂ ਦੇ ਦਰਸ਼ਨ ਵੀ ਅਸੀਂ ਵੀ ਜਦੋਂ ਪਹਿਲੀ ਵਾਰ ਕੀਤੇ ਤੇ ਅਸੀਂ ਵੀ ਬੜੇ ਹੈਰਾਨ ਹੋਏ ਸੀ। ਤੇ ਪਰ ਉਹਨਾਂ ਨੇ ਸਾਡੀ ਸੰਸਥਾ ਨੂੰ ਇੰਨਾ ਖਿੱਚ ਲਿਆ ਕਿ ਉਹਨਾਂ ਦਾ ਢੰਗ ਹੀ ਤਰੀਕਾ ਇਸ ਤਰ੍ਹਾਂ ਦਾ, ਜਿਨ੍ਹਾਂ ਨੇ ਖਿੱਚ ਕੇ ਜਿਹੜੇ ਸਾਡੇ ਕੋਲ ਉਹਨਾਂ ਨੇ ਕੰਮ ਆਪਣੇ ਸਕੂਲ ਦੇ ਵੀ ਕਰਵਾਏ। ਜਿਹੜਾ ਸਾਡਾ ਸਕੂਲ ਬਹੁਤ ਪਿੱਛੇ ਜਾ ਰਿਹਾ ਸੀ, ਸਟੂਡੈਂਟ ਵੀ ਹੈ ਨਾ ਸੀ, ਅੱਜ ਇਸ ਸਕੂਲ ਦੇ ਵਿੱਚ ਗਿਣਤੀ ਵੀ ਸਟੂਡੈਂਟਾਂ ਦੀ ਕਾਫੀ ਵਧਾ ਦਿੱਤੀ। ਪਰ ਸਰਕਾਰ ਦੇ ਕੋਲ ਟੀਚਰ ਘੱਟ ਹੋਣ ਦੇ ਕਾਰਨ ਅੱਜ ਉਹਨਾਂ ਨੂੰ ਡਿਊਟੀ ਵੀ ਲਗਭਗ ਪੰਜ ਸਕੂਲਾਂ ਦੇ ਵਿੱਚ ਕਰਨੀ ਪੈ ਰਹੀ ਹੈ ਉਹਨਾਂ ਦੇ ਦੱਸਣ ਮੁਤਾਬਕ, ਤੇ ਦੋ ਤੇ ਸੀਨੀਅਰ ਸੈਕੰਡਰੀ ਹਾਈ ਸਕੂਲ ਜਿਹੜੇ ਉਹ ਸਾਂਭ ਰਹੇ ਨੇ ਅੱਜ, ਭੁੰਗਰਨੀ ਤੇ ਅੱਤੋਵਾਲ ਤੇ ਉਹਦੇ ਨਾਲ ਹੋਰ ਦੋ ਤਿੰਨ ਸਕੂਲ ਕਰਦੇ ਆ ਉਹ। ਪਰ ਬੜੀ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਨੇ ਜਾਣੀ ਅੱਜ ਇੱਥੇ ਅਸੀਂ ਸਾਰੇ ਬੈਠੇ ਆ ਤੇ ਜਿਹੜੀ ਸਾਡੀ ਸੰਸਥਾ ਆ, ਜਿਹਦੇ ਸਰਪ੍ਰਸਤ ਡਾਕਟਰ ਹਰਦੇਵ ਸਿੰਘ ਜੀ ਭਰਾਰ USA ਹੈ, ਜਸਵਿੰਦਰ ਕੌਰ ਜੀ, ਜਿਹਦੇ ਪ੍ਰਧਾਨ ਸਰਜੀਤ ਸਿੰਘ ਜੀ ਮਨਿਆਸ, ਜਸਵੀਰ ਸਿੰਘ ਜੀ ਮਨਿਆਸ, ਸਰਜੀਤ ਸਿੰਘ ਜੀ ਮਸੂਦਾ ਜਿਹੜੇ ਇਹਦੇ ਕੈਸ਼ੀਅਰ ਨੇ, ਪਰਮਿੰਦਰ ਸਿੰਘ ਜੀ ਪੋਸੀ ਜੋ ਮੇਰੇ ਸੱਜੇ ਪਾਸੇ ਨਾਲ ਬੈਠੇ ਨੇ, ਇਹ ਇਹਦੇ ਜਨਰਲ ਸੈਕਟਰੀ ਆ। ਔਰ ਸਕੂਲ ਦਾ ਜਿਹੜਾ ਕੰਮ ਆ, ਉਹ ਬੜੀ ਤੇਜ਼ੀ ਨਾਲ ਅਸੀਂ ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣ ਦੀਆਂ ਗੱਲਾਂ ਹੋਣ, ਕਿਉਂਕਿ ਸਾਡੀ ਸੰਸਥਾ ਦਾ ਇੱਕ ਪਹਿਲਾ ਮਿਸ਼ਨ ਇਹ ਆ ਵੀ ਬੱਚੇ ਜਿਹੜੇ ਚੰਗੇ ਹੁਸ਼ਿਆਰ ਨੇ ਉਹਨਾਂ ਨੂੰ ਪੜ੍ਹਾਓ। ਦੂਜਾ ਮਿਸ਼ਨ ਆ ਕਿ ਜਿੱਥੇ ਸਕੂਲਾਂ ਦੇ ਵਿੱਚ ਕੋਈ ਘਾਟਾਂ ਨੇ, ਪਾਣੀ ਦੀ ਹੋਵੇ ਜਾਂ ਕੋਈ ਹੋਰ ਤਰ੍ਹਾਂ ਦੀ ਹੋਵੇ ਜਾਂ ਬਿਲਡਿੰਗ ਦੀ ਹੋਵੇ ਜਾਂ ਬਿਲਡਿੰਗ ਖਸਤਾ ਹੋਵੇ, ਕਿਉਂਕਿ ਉਹ ਬਿਲਡਿੰਗਾਂ ਵੀ ਸਾਂਭਣੀਆਂ ਜਿਹੜੀਆਂ ਭਾਵੇਂ ਸਰਕਾਰਾਂ ਦੇ ਕੰਮ ਨੇ, ਪਰ ਸਰਕਾਰਾਂ ਤੋਂ ਹਟ ਕੇ ਵੀ ਇਹ ਸੰਸਥਾਵਾਂ ਜਿਹੜੀਆਂ ਕੰਮ ਕਰਦੀਆਂ। ਇਸੇ ਤਰ੍ਹਾਂ ਹੋਰ ਗਰੀਬ ਪਰਿਵਾਰਾਂ ਦੇ ਬੱਚਿਆਂ ਲਈ, ਜੇਹੜੇ ਗਰੀਬ ਪਰਿਵਾਰ ਨੇ, ਜਿਨ੍ਹਾਂ ਦੇ ਸਿਰਾਂ ਤੇ ਛੱਤ ਵੀ ਹੈ ਨਹੀਂ, ਕਈਆਂ ਨੂੰ ਮਕਾਨ ਵੀ ਦਿੱਤੇ ਨੇ ਬਣਾ ਕੇ। ਅੱਜ ਪ੍ਰਾਇਮਰੀ ਸਕੂਲ ਦਾ ਕੰਮ ਵੀ ਚੱਲ ਰਿਹਾ, ਉਹਦੇ ਰਸਤੇ ਦੀ ਗੱਲ ਕੀਤੀ ਆ ਸਾਡੇ ਸੁਰਜੀਤ ਸਿੰਘ ਹੋਣਾਂ ਨੇ, ਉਹਦਾ ਕੰਮ ਵੀ ਚੱਲ ਰਿਹਾ, ਸਾਰੇ ਦਿਨ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਉਹ ਮੁਕੰਮਲ ਹੋ ਜਾਣਾ। ਸੋ ਅਸੀਂ ਬਹੁਤਾ ਕੁਝ ਨਾ ਕਹੀਏ, ਸੰਸਥਾ ਜਿਹੜੀ ਆ ਇਹ ਹਰ ਤਤਪਰ ਰਹਿੰਦੀ ਆ। ਐਜੂਕੇਸ਼ਨ ਦੇ ਬਾਰੇ ਦੇ ਵਿੱਚ ਬਹੁਤ ਜ਼ਿਆਦਾ ਆ, ਕਿਉਂਕਿ ਆਹ ਹੁਣ 13-14 ਸਕੂਲਾਂ ਦੇ ਵਿੱਚ ਵਰਦੀਆਂ ਦੇ ਕੇ ਆਏ ਆ ਤੇ ਹੁਣ ਗਾਂਹ ਹੋਰ ਵੀ ਕੁਝ ਸਕੂਲ ਦੇਖਣੇ ਆ। ਤੇ ਅਸੀਂ ਇਹ ਵੀ ਅੱਜ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਕਹਾਂਗੇ ਵੀ ਗਰੀਬ ਪਰਿਵਾਰ ਦਾ ਬੱਚਾ ਹੋਵੇ, ਚੰਗੇ ਨੰਬਰ ਲੈਂਦਾ ਹੋਵੇ ਔਰ ਉਹਦੀ ਪੜ੍ਹਨ ਦੀ ਇੱਛਾ ਹੋਵੇਗਾ, ਤੇ ਅਸੀਂ ਉਸ ਬੱਚੇ ਨੂੰ ਵੀ ਇਹ ਸੰਸਥਾ ਵੱਲੋਂ ਪੜ੍ਹਾਈ ਦਾ ਉਹਦਾ ਖਰਚ, ਜਿਵੇਂ ਅਸੀਂ ਅੱਗੇ ਇੱਕ ਲੜਕੀ ਨੂੰ ਲਾਅ ਕਰਵਾ ਰਹੇ ਹਾਂ, ਦੋ ਲੜਕੀਆਂ ਨੂੰ ਅਸੀਂ ਨਰਸਿੰਗ ਕਰਵਾ ਰਹੇ ਹਾਂ, ਤੇ ਹੋਰ ਵੀ ਕਈ ਬੱਚੇ ਜਿਹੜੇ ਆ ਉਹ ਛੋਟੀਆਂ ਕਲਾਸਾਂ ਵਾਲੇ ਹਜੇ ਪੜ੍ਹ ਰਹੇ ਨੇ, ਜਿਨ੍ਹਾਂ ਦਾ ਖਰਚਾ ਚੁੱਕ ਰਹੇ ਹਾਂ, ਤੇ ਕਈ ਬੱਚੇ ਜਿਹੜੇ ਪੜ੍ਹ ਕੇ ਆ ਉਹ ਆਪਣੀਆਂ ਜੌਬਾਂ ਤੇ ਵੀ ਚਲੇ ਗਏ ਆ, ਪਰ ਸਾਡਾ ਮਿਸ਼ਨ ਆ ਬੱਚਿਆਂ ਨੂੰ ਪੜ੍ਹਾਉਣਾ। ਸੋ ਅਸੀਂ ਅੱਜ ਸਕੂਲ ਦੇ ਪ੍ਰਿੰਸੀਪਲ ਸਾਹਿਬ ਦਾ, ਸਰਦਾਰ ਦਿਲਬਾਗ ਸਿੰਘ ਜੀ ਦਾ ਯੂਕੇ ਤੋਂ, ਸਰਦਾਰ ਗੁਰਦੇਵ ਸਿੰਘ ਜੀ ਦਾ ਜੋ ਕਨੇਡਾ ਤੋਂ ਨੇ, ਉਹਨਾਂ ਦਾ ਇੱਥੇ ਅੱਜ ਪਹੁੰਚਣ ਦੇ ਉੱਤੇ ਨਗਰ ਵੱਲੋਂ, ਕਿਉਂਕਿ ਹੈ ਤੇ ਸਾਡੇ ਨਗਰ ਦੇ, ਪਰ ਫਿਰ ਵੀ ਕਿਉਂਕਿ ਵਿਦੇਸ਼ਾਂ ਤੋਂ ਆਉਂਦੇ ਨੇ ਤੇ ਲੰਬੇ ਸਮੇਂ ਬਾਅਦ ਅਸੀਂ ਮਿਲਦੇ ਹਾਂ, ਤੇ ਫਿਰ ਸਾਡਾ ਇਹ ਸਾਰਿਆਂ ਦਾ ਸਤਿਕਾਰ ਬਣਦਾ, ਸਾਰਿਆਂ ਦਾ ਕਹਿਣਾ ਬਣਦਾ ਹੈ ਕਿ ਆਪਾਂ ਉਹਨਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ, ਫਿਰ ਦੁਬਾਰਾ ਉਹਨਾਂ ਦਾ ਜੀ ਆਇਆਂ ਕਹਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਸਕੂਲ ਦੇ ਲਈ ਕਿਹੜੇ ਕਿਹੜੇ
ਇਸ ਸਕੂਲ ਦੇ ਵਿੱਚ ਸਭ ਤੋਂ ਪਹਿਲਾਂ ਜਦੋਂ ਅਸੀਂ, ਪ੍ਰਿੰਸੀਪਲ ਸਾਹਿਬ ਆਏ ਨੇ ਇੱਥੇ, ਤੇ ਅਸੀਂ ਵੀ ਉਹਨਾਂ ਨੂੰ ਮਿਲਣ ਲਈ, ਮੈਂ ਜਿਸ ਵੇਲੇ ਮੇਰਾ ਹੀ ਨੰਬਰ ਕਿਸੇ ਤੋਂ ਲਿਆ ਤੇ ਮੈਂ ਅਗਲੇ ਦਿਨ ਮਿਲਣ ਆਇਆ ਤੇ ਪ੍ਰੇਅਰ ਹੁੰਦੀ ਸੀ ਤੇ ਉਸ ਵੇਲੇ ਬੱਚੇ ਕੱਚੇ ਥਾਂ ਖੜ੍ਹੇ ਸੀ ਤੇ ਜਦੋਂ ਬੈਠੇ ਤੇ ਮਿੱਟੀ ਸੀ, ਵਰਦੀਆਂ ਲਿਬੜਦੀਆਂ ਸੀ। ਪਹਿਲਾ ਹੀ ਕੰਮ ਜਿਹੜਾ ਅਸੀਂ ਇੰਟਰਲੌਕ ਦਾ ਕੀਤਾ। ਉਹ ਤੋਂ ਬਾਅਦ ਉਹਨਾਂ ਨੇ ਸਾਨੂੰ ਰੰਗ ਦੀ ਗੱਲ ਕੀਤੀ ਵੀ ਸਕੂਲ ਨੂੰ ਰੰਗ ਹੋਣੇ ਵਾਲਾ ਆ, ਬੜਾ ਹੋਰ ਤਰ੍ਹਾਂ ਦਾ ਭੱਦਾ ਆ, ਤੇ ਰੰਗ ਕਰਵਾਇਆ। ਤੇ ਉਹਦੇ ਨਾਲ ਹੀ ਫੇਰ ਉਹਨਾਂ ਦੀ ਆ ਗਈ ਵੀ ਕਿਉਂਕਿ ਸੀਨੀਅਰ ਹਾਈ ਸਕੂਲ ਬਣ ਗਿਆ, ਸੈਕੰਡਰੀ ਸਕੂਲ ਬਣ ਗਿਆ, ਤੇ ਲੜਕੀਆਂ ਵਾਸਤੇ ਜਿਹੜੇ ਟਾਇਲਟ ਬਲਾਕ ਨੇ ਉਹ ਅਲੱਗ ਹੋਣੇ ਚਾਹੀਦੇ ਆ, ਆਪੋਜ਼ਿਟ ਹੋਣੇ ਚਾਹੀਦੇ ਆ ਬੱਚਿਆਂ ਲੜਕਿਆਂ ਦੇ। ਤੇ ਉਸ ਮਿਸ਼ਨ ਨੂੰ ਲੈ ਕੇ ਅਸੀਂ ਸਿਰਫ ਟਾਇਲਟ ਬਲਾਕ ਬਣਾਉਣ ਲਈ ਆਏ ਸੀ, ਪਰ ਇਹ ਦਫ਼ਤਰ ਵੀ ਸਾਡੇ ਵੇਲੇ ਦਾ, ਉਸ ਵੇਲੇ ਦਾ ਡਿੱਗਣ ਵਾਲਾ ਸੀ, ਤੇ ਉਸ ਦਫ਼ਤਰ ਨੂੰ ਵੀ ਅਸੀਂ ਲੈ ਕੇ, ਉਹਨਾਂ ਨੇ ਸਾਨੂੰ ਗੱਲ ਕਹੀ ਤੇ ਅੱਜ ਅਸੀਂ ਉਹ ਦਫ਼ਤਰ ਵੀ ਜਿਹੜਾ ਜਿਹਦੇ ਵਿੱਚ ਬੈਠੇ ਆ, ਇਹ ਦਫ਼ਤਰ ਵੀ ਸਾਡੀ ਸੰਸਥਾ ਵੱਲੋਂ ਬਣਾਇਆ ਗਿਆ।
ਤੇ ਇਸ ਕਰਕੇ ਇਹ ਸਾਰਾ ਕੁਝ ਜਿਹੜਾ ਇਹ ਇੱਥੇ ਦਾ ਤੇ ਇਹਦੇ ਨਾਲ ਦਾ ਸਕੂਲ ਵੀ ਅਸੀਂ ਜਿਹੜਾ ਉਹ ਕਵਰ ਕਰ ਰਹੇ ਹਾਂ, ਉਹ ਬੱਚੇ ਪ੍ਰਾਇਮਰੀ ਸਕੂਲ ਹੈ ਉਹ।
ਤੁਹਾਡੇ ਕੋਈ ਮਨ ਦੇ ਵਿੱਚ ਰਹਿ ਗਿਆ ਹੋਵੇ ਵੀ ਆਹ ਕੰਮ ਕਰਨਾ ਸੀ, ਹਾਲੇ ਤੱਕ ਨਹੀਂ ਹੋਇਆ?
ਦੇਖੋ, ਕੰਮ ਤੇ ਵੈਸੇ ਤਾਂ ਜਿੱਦੇ ਸਰਕਾਰਾਂ ਦੇ ਕੰਮ ਨੇ ਹੁੰਦੇ, ਇਹ ਕੰਮ ਤਾਂ ਸਕੂਲਾਂ ਦੇ ਵਿੱਚ ਬੜੀਆਂ ਘਾਟਾਂ ਨੇ। ਜੇ ਦੇਖਿਆ ਜਾਵੇ, ਕੰਮ ਤੇ ਸਕੂਲਾਂ ਦੇ ਪੂਰੇ ਹੋ ਹੀ ਨਹੀਂ ਸਕਦੇ, ਕਿਉਂਕਿ ਅੱਜ ਜੋ ਸਿਸਟਮ ਆ, ਪਹਿਲੀ ਗੱਲ ਤਾਂ ਅਸੀਂ ਤਾਂ ਇਹੀ ਕਹਾਂਗੇ ਵੀ ਟੀਚਰਾਂ ਦੀ ਬੜੀ ਘਾਟ ਹੈ, ਕਿਉਂਕਿ ਜੇ ਬਿਲਡਿੰਗਾਂ ਬਣਾਈ ਜਾਵਾਂਗੇ ਪਰ ਸਾਨੂੰ ਟੀਚਰ ਨਾ ਮਿਲਣਗੇ। ਅੱਜ ਜੇ ਦੇਖਿਆ ਜਾਵੇ ਤੇ ਬਹੁਤੇ ਸਕੂਲ ਜਿਹੜੇ ਆ, ਉਹਨਾਂ ਦੇ ਵਿੱਚ ਜਾਂ ਟੀਚਰ ਘੱਟ ਨੇ ਤੇ ਜਾਂ ਟੀਚਰ ਹੈ ਹੀ ਨਹੀਂ। ਟੀਚਰ ਲੈਸ ਸਕੂਲ ਵੀ ਨੇ ਚੱਲ ਰਹੇ ਨੇ ਕਈ। ਪਰ ਅਸੀਂ ਬੇਨਤੀ ਸਰਕਾਰ ਨੂੰ ਕਰਾਂਗੇ, ਸਰਕਾਰ ਜੀ, ਵੀ ਸਾਨੂੰ ਤੁਸੀਂ ਜਿਹੜੇ ਟੀਚਰ ਵੱਧ ਦਿਓ, ਤਾਂ ਕਿ ਅੱਜ ਇਸ ਸਕੂਲ ਦੇ ਵਿੱਚ ਅਸੀਂ ਆ ਕੇ ਦੇਖਿਆ, ਇੱਥੇ ਸਫਾਈ ਸੇਵਕ ਹੈ ਨਹੀਂ, ਜਦ ਦਾ ਰਿਟਾਇਰ ਹੋ ਗਿਆ ਉਹ ਸਫਾਈ ਸੇਵਕ ਹੈ ਨਹੀਂ, ਤੇ ਫਿਰ ਸਫਾਈ ਨਹੀਂ ਹੋਊਗੀ ਤਾਂ ਫਿਰ ਕਿਵੇਂ ਹੋਊਗਾ? ਇਸ ਕਰਕੇ ਸਫਾਈ ਸੇਵਕ ਜ਼ਰੂਰੀ ਚਾਹੀਦੇ ਆ, ਸਟਾਫ ਪੂਰਾ ਹੋਣਾ ਚਾਹੀਦਾ। ਇਹ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਜੀ।
ਮੈਂ ਪਰਮਿੰਦਰ ਸਿੰਘ ਪੋਸੀ, ਜਨਰਲ ਸਕੱਤਰ, ਅਮਰ ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ ਭੁੰਗਰਨੀ ਤੋਂ, ਮੈਂ ਗੁਰਾਂ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੀਨੀਅਰ ਸੈਕੰਡਰੀ ਸਕੂਲ ਭੁੰਗਰਨੀ ਵਿੱਚ ਆਏ ਹੋਏ ਸਾਡੇ ਦਿਲਬਾਗ ਸਿੰਘ ਜੀ ਬੋਲਾ ਯੂਕੇ ਤੋਂ, ਸੁਰਜੀਤ ਸਿੰਘ ਮਸੂਤਾ ਜੀ ਪ੍ਰਧਾਨ ਗੁਰਦੁਆਰਾ ਗੁਰੂ ਹਰਰਾਏ ਸਾਹਿਬ, ਸਾਡੇ ਜਗਤਾਰ ਸਿੰਘ ਜੀ ਭੁੰਗਰਨੀ, ਵਾਈਸ ਪ੍ਰੈਜ਼ੀਡੈਂਟ ਅਮਰ ਕੌਰ ਚਰਨ ਕੌਰ ਵੈਲਫੇਅਰ ਸੁਸਾਇਟੀ ਭੁੰਗਰਨੀ, ਸਰਦਾਰ ਗੁਰਦੇਵ ਸਿੰਘ ਜੀ ਬੋਲਾ ਕਨੇਡਾ ਤੋਂ, ਇਹਨਾਂ ਦਾ ਇੱਥੇ ਆਉਣ ਤੇ ਬਹੁਤ ਧੰਨਵਾਦ ਤੇ ਜੀ ਆਇਆਂ ਆਖਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।